ਮਣੀ ਨਾਲ ਵੀ ਹੋ ਗਈ ਬਾਈ ਯਾਤਰਾ ਆਪਣੀ ਪੂਰੀ ਫਾਟਕਾਂ ਤੱਕ। ਤੇ ਹੁਣ ਮੈਨੂੰ ਲੱਗਦਾ 4 ਕਿਲੋਮੀਟਰ ਤੁਰ ਕੇ ਜਾਣਾ ਪਊ ਪਿੰਡ। ਤੇ ਘਰੇ ਭਾਣਜੇ ਆਏ ਹੋਏ ਆ ਜਵਾਕ, ਕਹਿੰਦੇ ਮਾਮਾ ਤਾਂਸ ਲਿਆ ਦੀਂ। ਉਹਨਾਂ ਨੂੰ ਐ ਨਹੀਂ ਪਤਾ ਮਾਮੇ ਦੀ ਤਾਂ ਆਪ ਡੀਟੀ ਅੜੀ ਪਈ ਆ ਲੁੱਡੋ ਵਾਲੀ ਰਾਹ 'ਚ ਹੀ। ਕਿਹੜੇ ਕੁਰਕੁਰੇ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚੱਲ ਪਏ ਜੀ ਕੰਮ ਤੇ। ਰਾਤ ਚਾਰਜਰ ਭੁੱਲਿਆ ਜੀ ਸਟੋਰ ਤੇ, ਕਾਹਲੀ ਕਾਹਲੀ ਚ ਐਤਵਾਰ ਸੀਗਾ, ਉੱਥੇ ਹੀ ਭੁੱਲਿਆ ਏ। ਤੇ ਹੁਣ 2-3% ਮਸਾਂ ਕੀਤਾਗਾ, 2% ਆ ਸਿਰਫ। ਪਤਾ ਨਹੀਂ ਕਿੰਨੀ ਕੁ ਵੀਡੀਓ ਬਣੂ, ਕਿੰਨੀ ਕੁ ਨਾ। ਤੇ ਆਪਾਂ ਚੱਲਦੇ ਆ ਕੰਮ ਤੇ, ਉੱਥੇ ਜਾ ਕੇ ਫੋਨ ਚਾਰਜ ਕਰੂੰ, ਫੇਰ ਵਲੌਗ ਐਡਿਟ ਕਰੂੰ ਕੱਲ੍ਹ ਵਾਲਾ। ਤੇ ਲਵੀ ਵੀ ਅੱਜ ਛੁੱਟੀ ਤੇ ਆ, ਮੈਂ ਚੱਲਿਆ ਅੱਜ ਬੱਸ ਤੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਐ ਝਾਕਦੀ ਆ।
ਖਰਾਬ ਬਿੱਟੂ, ਖਰਾਬ ਹੁੰਦਾ ਜਾਂਦਾ।
ਕਿਉਂ, ਕੀ ਖਰਾਬ ਹੋ ਗਿਆ?
ਇੱਧਰ ਹੀ ਜਾ ਕੇ ਦੁਬਾਰਾ ਖਰਾਬ ਹੋ ਗਿਆ।
ਕਿੱਧਰ ਜਾ ਕੇ?
ਇੱਧਰ।
ਇੱਧਰ ਸ਼ਿਮਲੇ ਕੰਨੀ?
ਸ਼ਿਮਲੇ ਕੰਨੀ।
ਇੱਧਰ ਕਿੱਧਰ?
ਰੰਗ ਬਰੰਗੀਆਂ ਗੋਰੀਆਂ ਦੇਖ ਕੇ।
ਆਹ ਸਟੋਰ ਆ ਬਈ ਮਿਨੀਸੋ ਦਾ ਤੇ ਇੱਧਰ ਬਾਟਾ। ਤੇ ਇਹਦੇ ਜਿਹੜੇ ਆ ਵਿਚਾਲੇ ਨਾ ਇੱਥੇ ਰੈੱਡ ਚੀਫ ਦਾ ਸਟੋਰ ਸੀਗਾ ਤੇ ਉਹ ਤਾਂ ਗਿਆ ਚੱਕਿਆ। ਤੇ ਐਦੂੰ ਬਾਅਦ ਇੱਥੇ ਕੰਮ ਚੱਲੀ ਜਾਂਦਾ, 4-5 ਮਹੀਨੇ ਹੋ ਗਏ, ਪਤਾ ਨਹੀਂ ਕੀ ਕੰਮ ਚੱਲਦਾ ਹੈ ਜਾਂ ਕਿਹੜਾ ਸਟੋਰ ਆ ਰਿਹਾ ਬਈ। ਬੜਾ ਮਤਲਬ ਵਧੀਆ ਅੰਦਰੋਂ ਬਣਾਈ ਜਾਂਦੇ ਹੈਗੇ ਤੇ ਪਤਾ ਹੀ ਨਹੀਂ ਕਿਹੜਾ ਸਟੋਰ ਆ ਰਿਹਾ, ਖਾਣ ਪੀਣ ਦਾ ਕਿ ਕੀ ਗੱਲਬਾਤ ਆ ਕੀ ਨਹੀਂ। ਤੇ ਆਪਾਂ ਇਹਦੀ ਵੀਡੀਓ ਜ਼ਰੂਰ ਕਰਕੇ ਲੈ ਕੇ ਆਵਾਂਗੇ ਅੰਦਰ ਜਾ ਕੇ ਵੀ ਕਿਹੜਾ ਸਟੋਰ ਆ ਇਹ, ਕਿਹੜਾ ਨਹੀਂ। ਬਸ ਇਹਨੂੰ ਬਣ ਜਾਣ ਦਿਓ, ਪਰ ਇਹਨੂੰ ਟਾਈਮ ਬਹੁਤ ਹੋ ਗਿਆ ਬਾਈ, ਬਹੁਤ ਟਾਈਮ ਹੋ ਗਿਆ ਇਹਨੂੰ ਬਣੀ ਜਾਂਦੇ ਨੂੰ, ਤਿਆਰ ਹੋਈ ਜਾਂਦੇ ਨੂੰ। ਤੇ ਹੁਣ ਆਪਾਂ ਚਾਹ ਪੀਏ ਅੱਗੇ ਕਰਾਂ ਹਰਪਾਲ ਨਾਲ ਜਾ ਕੇ। ਲੈ ਵੀ ਅੰਦਰੋਂ ਵੀ ਦੇਖ ਲਓ ਸਟੋਰ। ਮੈਂ ਬਾਈਆਂ ਤੋਂ ਪੁੱਛਿਆ ਸੀ ਵੀ ਕਿਹੜਾ ਸਟੋਰ ਆ, ਇਹ ਕਹਿੰਦੇ ਸਾਨੂੰ ਵੀ ਨਹੀਂ ਪਤਾ ਕਿਹੜਾ ਸਟੋਰ ਆ ਇਹ, ਵੀ ਬ੍ਰਾਂਡ ਦਾ ਨਾਂ ਨਹੀਂ ਪਤਾ, ਪਰ ਇਹ ਇੰਨਾ ਪਤਾ ਕਹਿੰਦੇ ਵੀ ਜੁੱਤੇ ਦਾ ਸਟੋਰ ਹੈਗਾ, ਬੂਟਾਂ ਦਾ ਸਟੋਰ ਹੈਗਾ। ਤੇ ਇਹਦੀ ਡਿਜ਼ਾਈਨਿੰਗ ਬੜੀ ਵਧੀਆ ਕਰੀ ਜਾਂਦੇ ਹੈਗੇ। ਜਦੋਂ ਤਿਆਰ ਹੋ ਗਿਆ ਉਦੋਂ ਵੀ ਦਿਖਾਵਾਂਗੇ ਤੁਹਾਨੂੰ। ਟਾਈਮ ਬਹੁਤ ਹੋ ਗਿਆ ਬਈ ਇਹਨੂੰ ਤਿਆਰ ਹੋਈ ਜਾਂਦੇ ਨੂੰ। ਆਹ ਦੇਖ ਲਓ ਤੁਸੀਂ ਅੰਦਰੋਂ ਵੀ, ਕਾਫੀ ਟਾਈਮ ਹੋ ਗਿਆ ਇਹਨੂੰ, 4-5 ਮਹੀਨੇ ਤੋਂ ਉੱਪਰ ਹੀ ਕੰਮ ਹੋ ਗਿਆ ਚੱਲੀ ਜਾਂਦੇ ਨੂੰ। ਆਹ ਦੇਖੋ, ਮੈਂ ਤੁਹਾਨੂੰ ਇਹਦਾ ਨਾ ਗੇਟ ਵੀ ਅਲੱਗ ਜਿਹਾ ਬਣਾਇਆ ਸਾਰਿਆਂ ਨਾਲੋਂ, ਜਿਵੇਂ ਊਂ ਤਾਂ ਸ਼ੀਸ਼ੇ ਜਿਹੇ ਲੱਗੇ ਹੁੰਦੇ ਆ, ਇਹਦਾ ਹੋਰ ਹੀ ਹਿਸਾਬ ਦਾ, ਆਹ ਦੇਖ ਗੇਟ ਹੋਰ ਹੀ ਹਿਸਾਬ ਦਾ ਬਣਾਇਆ ਹੈਗਾ। ਚਾਹ ਪੀਣ ਆਏ ਸੀ ਬਈ ਹਰਪਾਲ ਕੋਲੇ ਤੇ ਇੱਕ ਫੁੱਦੂ ਬੰਦਾ ਟੱਕਰ ਗਿਆ। ਹਰਿਦੁਆਰ ਨਾ ਇਹ ਪਤਾ ਕਿਹਦੇ ਫੁੱਲ ਪਾਉਣ ਗਿਆ ਸੀਗਾ ਹਰਿਦੁਆਰ, ਹੈਂ?
ਆਪ ਹੀ ਪਾਉਣ ਗਿਆ ਸੀ ਮੈਂ। ਲੋਕ ਤਾਂ ਦੂਜਿਆਂ ਦੇ ਪਾਉਣ ਜਾਂਦੇ, ਮੈਂ ਆਪਦੇ ਪਾਉਣ ਗਿਆ ਸੀਗਾ।
ਇਹ ਗੰਗਾ 'ਚ ਨਹਾਉਣ ਗਿਆ ਸੀ ਬਾਬਾ, ਪਵਿੱਤਰ ਹੋਣ ਗਿਆ ਸੀ।
ਮੈਂ ਆਪਦੀਆਂ ਜਿਹੜੀਆਂ ਗਲਤੀਆਂ ਕੀਤੀਆਂ ਹੋਈਆਂ, ਮੈਂ ਮਾਫੀ ਮੰਗਣ ਗਿਆ ਸੀ।
ਤੂੰ ਅੱਜ ਯਾਦ ਕਿਵੇਂ ਕਰ ਲਿਆ ਸਾਨੂੰ?
ਕਿਉਂ, ਮੈਂ ਯਾਦ ਨਹੀਂ ਕਰ ਸਕਦਾ?
ਕਿੱਥੇ ਕਰਦਾ ਤੂੰ, ਫੋਨ ਤਾਂ ਭੈਣ ਚੱਕਦਾ ਨਹੀਂ ਸਾਡਾ।
ਮੈਂ ਹੁਣ ਚੱਕਿਆ ਕਰੂੰਗਾ, ਹੁਣ ਤਾਂ ਇਹਦੇ ਫੋਨ ਤੇ ਫੋਨ ਚੱਕਿਆ ਕਰੂੰਗਾ।
ਹੁਣ ਬਾਈ ਤੁਸੀਂ ਵੀ ਭਾਵੇਂ ਫੋਨ ਲਾ ਲਓ, ਮੈਂ ਤੁਹਾਡਾ ਵੀ ਚੱਕਿਆ ਕਰੂੰਗਾ।
ਇਹ ਉਹੀ ਬੰਦਾ ਬਾਈ ਜਿਹਨੇ ਸਾਨੂੰ ਸ਼ਿਮਲੇ ਜਾਣ ਤੋਂ ਪਹਿਲਾਂ ਕਲਪਾ ਮਾਰਿਆ ਇਹਨੇ, ਪਤਾ ਨਹੀਂ ਕਿੱਥੇ ਰਹਿੰਦਾ ਕਿੱਥੇ ਨਾ।
ਦੇਖੋ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਉਹ ਕੀ ਕਹਿੰਦੇ ਹੁੰਦੇ ਆ, ਮੈਂ ਲੋਕਾਂ ਦੀਆਂ ਗੱਲਾਂ ਵਿੱਚ ਆ ਕੇ ਤੇ ਮੈਂ ਥੋੜੇ ਗਲਤ
ਗਲਤ ਕਦਮ ਚੱਕ ਲਏ ਸੀ।
ਗਲਤ ਸਟੈਪ ਚੱਕ ਲਿਆ ਸੀ।
ਗਲਤ ਕਦਮਾਂ ਤੇ, ਮੈਂ ਗਲਤ ਰਾਹਾਂ ਤੇ ਤੁਰ ਪਿਆ ਸੀਗਾ।
ਹਾਂ, ਹੁਣ ਮੁੰਡੇ ਨੇ ਚਾਟ ਭੰਡਾਰ ਖੋਲਿਆਗਾ, ਤੁਸੀਂ ਜ਼ਰੂਰ ਆਉਣਾ ਭੁੱਚੋ ਮੰਡੀ ਦੇ ਕੋਲ। ਸਹੀ,
ਉਹ ਮੈਂ ਸੋਚ ਰਿਹਾ ਮੈਂ ਸਲੂਨ ਦਾ ਕੰਮ ਨਾ ਸਿੱਖ ਲਾਂ।
ਤੂੰ ਕੋਈ ਕੰਮ ਨਹੀਂ ਸਿੱਖਦਾ ਬਾਬਾ, ਕਿਸੇ ਕੰਮ ਵਾਲਾ ਨਹੀਂ ਹੈਗਾ ਤੂੰ, ਕਿਸੇ ਕੰਮ ਵਾਲਾ ਨਹੀਂ।
ਸੱਚੀ ਆ ਗੱਲ ਸਹੀ ਹੈ ਬਈ ਤੇਰੀ।
15-20 ਕੰਮ ਬਦਲਦੇ ਬਾਬਾ ਇਹਨੇ ਯਾਰ।
15 20
ਮੈਂ ਹੁਣ ਦੋ ਕੰਮ ਸੋਚਿਆ, ਠੀਕ ਆ, ਜਾਂ ਮੈਂ ਲੈਬੋਰਟਰੀ ਖੋਲੂੰਗਾ, ਜਾਂ ਮੈਂ ਸਲੂਨ ਦਾ ਕੰਮ ਸਿੱਖੂੰਗਾ, ਜਾਂ ਮੈਂ ਗਾਣੇ ਗਾਊਂਗਾ।
ਮੈਂ ਨਹਾ ਨਾ ਮੈਂ ਯਾਰ,
ਤਿੰਨ, ਦੋ ਕਹਿ ਕੇ ਤਿੰਨ ਗਿਣਾ ਗਿਆ।
ਹਾਂ,
ਮੈਂ ਜੋ ਇਹੋ ਜਿਹੇ ਕੰਮ ਕਰਨਾ ਇਹ ਨਹਾਉਣ ਵਾਲਾ ਕਰਤਾ
ਮੁੜਕਾ ਉਹ ਲਾਤਾ।
ਕੋਈ ਮਾੜਾ ਮੋਟਾ।
ਰਾਤ ਨੂੰ ਮੇਰੀ ਮੰਮੀ ਵਲੌਗ ਦੇਖੀ ਜਾਵੇ।
ਅੱਜ ਬਾਈ ਬਸ ਸਟੋਰ ਤੋਂ 10 ਮਿੰਟ ਪਹਿਲਾਂ ਫ੍ਰੀ ਹੋ ਗਿਆ, ਕਿਉਂਕਿ ਮੇਰਾ ਕੋਈ ਸੰਗੀ ਸਾਥੀ ਅੱਜ ਹੈ ਨਹੀਂਗਾ। ਲਵੀ ਆਉਂਦਾ ਹੁੰਦਾ, ਉਹ ਛੁੱਟੀ ਤੇ ਆ, ਤੇ ਇੱਕ ਦੋ ਮੁੰਡਿਆਂ ਨੂੰ ਹੋਰ ਫੋਨ ਲਾਇਆ, ਇੱਕ ਕਹਿੰਦਾ ਸੀ ਮੈਂ ਤਾਂ ਚਾਰ ਜਣੇ ਜਾਂਦੇ ਆ, ਤੇ ਇੱਕ ਨੇ ਫੋਨ ਨਹੀਂ ਚੱਕਿਆ। ਹੁਣ ਜਾ ਕੇ ਉੱਥੇ ਗੇਟ ਤੇ ਖੜਦਾ ਆਊਟਲੈਟ ਤੇ, ਜੇ ਕੋਈ ਆ ਗਿਆ ਦੇਖਦੇ ਆ ਕਿੱਧਰ ਚੜ੍ਹ ਕੇ ਜਾਵਾਂਗੇ, ਕੀ ਗੱਲਬਾਤ ਬਣਦੀ ਆ, ਐ ਨਹੀਂ ਪਤਾ ਤੁਰ ਕੇ ਜਾਣਾ ਪੈ ਜੇ। ਮੈਂ ਇੱਧਰ ਗੇਟ ਤੇ ਆ ਕੇ ਖੜ ਗਿਆ ਸੀ ਬਾਈ, ਪਰ ਮੇਰੇ ਯਾਦ ਆਇਆ ਉਧਰ ਦੂਜੇ ਸਟੋਰ ਤੇ ਸ਼ੂਜ਼ ਵਾਲੇ ਤੇ ਮਣੀ ਮੁੰਡਾ ਗਾ, ਉਹ ਭੁੱਚੋ ਤੱਕ ਜਾਂਦਾ ਹੁੰਦਾ। ਮੈਂ ਉਹਨੂੰ ਫੋਨ ਲਾਇਆ, ਹੁਣ ਉਹਦੇ ਨਾਲ ਭੁੱਚੋ ਤੱਕ ਜਾਣਾ ਗਾ। ਨਿਕਲੇ ਤਾਂ 10 ਮਿੰਟ ਪਹਿਲਾਂ ਸੀ ਬਾਈ ਸਟੋਰ ਤੋਂ, ਪਰ 9:10 ਹੋ ਗਏ। ਅੱਜ ਆਪਣਾ ਸੰਗੀ ਸਾਥੀ ਮਣੀ ਡਾਇਰੈਕਟਰ 9505। ਚੱਲ ਬਾਬਾ, ਮਣੀ ਨਾਲ ਵੀ ਹੋ ਗਈ ਬਾਈ ਯਾਤਰਾ ਆਪਣੀ ਪੂਰੀ ਫਾਟਕਾਂ ਤੱਕ। ਤੇ ਹੁਣ ਮੈਨੂੰ ਲੱਗਦਾ 4 ਕਿਲੋਮੀਟਰ ਤੁਰ ਕੇ ਜਾਣਾ ਪਊ ਪਿੰਡ। ਤੇ ਘਰੇ ਭਾਂਜੇ ਹੋਇਆ ਜਵਾਕ, ਕਹਿੰਦੇ ਮਾਮਾ ਤਾਂਸ ਲਿਆ ਦੀ। ਉਹਨਾਂ ਨੂੰ ਐ ਨਹੀਂ ਪਤਾ ਮਾਮੇ ਦੀ ਤਾਂ ਆਪ ਡੀਟੀ ਅੜੀ ਪਈ ਆ ਲੁੱਡੋ ਵਾਲੀ ਰਾਹ 'ਚ ਹੀ। ਕਿਹੜੇ ਕੁਰਕਰੇ, ਜਦੋਂ ਨੂੰ ਜਾਊਂਗਾ ਉਦੋਂ ਨੂੰ ਸੌਂ ਜਾਣਗੇ। ਵੈਸੇ ਮੈਂ ਕੁਰਕਰੇ ਕੁਰਕਰੇ ਤਾਂ ਲੈ ਲਏ ਉਹਨਾਂ ਵਾਸਤੇ ਖਾਣ ਨੂੰ, ਤਾਂਸ ਨਹੀਂ ਮਿਲੀ। ਤੇ ਹੁਣ ਆ 4 ਕਿਲੋਮੀਟਰ ਮੈਨੂੰ ਤੁਰ ਕੇ ਜਾਣਾ ਪਊ ਬਾਈ। ਵੈਸੇ ਤਾਂ ਫੋਨ ਵੀ ਕਰ ਸਕਦੇ ਸੀ ਕਿਸੇ ਨੂੰ, ਪਰ ਰਾਤ ਨੂੰ 9:30 ਹੋਏ ਪਿਆ, ਕਾਹਨੂੰ ਕਿਸੇ ਨੂੰ ਤੰਗ ਕਰਨਾ ਐਵੇਂ। ਤੇ ਹੁਣ ਆਪਾਂ ਚੱਲਦੇ ਆਂ, ਦੇਖਦੇ ਆਂ ਕਿੰਨੇ ਕੁ ਟਾਈਮ 'ਚ ਪਹੁੰਚ ਜਾਂਗੇ, ਬਸ ਅੱਧੇ ਪੌਣੇ ਘੰਟੇ 'ਚ। ਇਹ ਆ ਗਿਆ ਜੀ ਕਹਿੰਦੇ ਜੀਤ ਰਿਜ਼ੋਰਟ ਪੈਲਸ ਆਗਾ ਜੀਤ, ਪਰ ਇਹਦਾ ਨਾਮ ਬਈ ਹੁਣ ਬਦਲ ਕੇ ਜੰਨਤ ਰੱਖਤਾ, ਜੰਨਤ ਪੈਲਸ ਰਿਜ਼ੋਰਟ ਮੈਨੂੰ ਤਾਂ ਕਹਿਣਾ ਵੀ ਨਹੀਂ ਆਉਂਦਾ। ਇਹ ਲੈ ਲਿਆ ਕਹਿੰਦੇ ਚੱਕ ਫਤਿਹ ਵਾਲੇ MLA ਨੇ, ਜਗਸੀਰ ਮਾਸਟਰ ਨੇ। ਆਪਣੇ ਤਾਂ ਇਹੋ ਜਿਹਾ ਕੋਈ ਗੁਣ ਵੀ ਨਹੀਂ ਹੈਗਾ ਵੀ ਐਮਐਲਏ ਹੀ ਬਣ ਗਏ ਇਹ ਵੀ, ਪਰ ਗੱਪ ਮਾਰਨ ਵਾਲੇ ਬਣਦੇ ਹੈਗੇ, ਉਹ ਵੀ ਨਹੀਂ ਵੱਜਦੇ। ਥਾਂਦੇ ਕੋਠੇ ਪਹੁੰਚ ਗਏ ਬਾਈ। ਇੱਥੇ ਉਹ ਇੱਕ ਦੁਕਾਨ ਖੁੱਲੀ ਹੁੰਦੀ ਹੈ ਬੇਬੇ ਦੀ, ਇਹ ਤੋਂ ਪੁੱਛਦੇ ਆ ਜੇ ਜਵਾਕਾਂ ਵਾਸਤੇ ਤਾਂਸ ਮਿਲ ਗਈ ਤਾਂ ਪੁੱਛ ਲੈਂਦੇ ਆ ਕਿ ਜਾਂਦੇ ਜਾਂਦੇ।
ਇੱਥੋਂ ਵੀ ਨਹੀਂ ਬਾਈ ਮਿਲੀ ਤਾਸ਼। ਚੱਲ ਹੁਣ ਤਾਂ ਲਈ ਪਈ ਆ ਤਾਸ਼ ਕਿਹੜੀ ਅੱਧੀ ਰਾਤ ਨੂੰ, ਕੱਲ ਨੂੰ ਦੇਖਾਂਗੇ ਕੀ ਬਣਦਾ। ਘਰੇ ਪਹੁੰਚ ਗਏ ਕੇਰਾਂ। ਲੋ ਬਈ, ਆਪਾਂ ਪਹੁੰਚ ਗਏ ਚੱਕ ਵਖਤੂ ਤੇ ਚੱਕ ਰਾਮ ਸਿੰਘ ਵਾਲਾ ਕਹਿੰਦੇ ਉਹ ਆ ਥੱਲੇ, ਕਹਿੰਦੇ ਇੱਧਰ ਨੂੰ ਮੁੜ ਜਾਓ ਮੇਰੇ ਵੀਰੋ, ਸੱਜੇ ਪਾਸੇ ਮੁੜ ਜਾਓ। ਤੇ ਇੱਥੋਂ ਬਾਈ ਆਪਣਾ ਘਰ ਰਹਿ ਗਿਆ ਬਸ 15 ਮਿੰਟਾਂ ਦੀ ਰਾਹ। ਸਾਹਮਣੇ ਇੱਕ ਦੁਕਾਨ ਹੋਰ ਮੈਨੂੰ ਖੁੱਲੀ ਲੱਗਦੀ ਐ, ਇਹ ਤੋਂ ਵੀ ਪੁੱਛ ਹੀ ਲੱਗੇ ਹੁਣ ਤਾਂਸ, ਵਹਿਮ ਨਾ ਰਹਿ ਜੇ ਜਵਾਕਾਂ ਨੂੰ। ਲਓ ਬਈ, ਤਾਂਸ ਨਾ ਮਿਲ ਹੀ ਗਈ ਜਵਾਕਾਂ ਦੀ। ਮਹਾ ਚੱਲ ਕਾਹਨੂੰ ਗੁੱਸੇ ਕਰਨੇ ਹੈਗੇ। 30 ਰੁਪਈਆਂ ਦੀ ਦਿੱਤੀ ਆ, ਜਿਮ ਪਲੇਇੰਗ ਕਾਰਡਸ 30 ਰੁਪਈਆਂ ਦੀ ਮਿਲੀ ਆ। ਚੱਕ ਵਖਤੂ ਇੱਕ ਦੁਕਾਨ ਖੁੱਲੀ ਸੀਗੀ। ਪਹੁੰਚ ਗਏ ਬਾਈ ਘਰ ਕੋਲੇ, ਜਿੱਥੇ ਰੋਜ਼ ਬਲੌਗ the and ਕਰਦੇ ਆ। ਟਾਈਮ ਹੋ ਗਏ 10:15। ਸੰਗਤਾਂ ਬਾਹਰ ਚ ਖੜੀਆਂ ਉਡੀਕੀ ਜਾਂਦੀਆਂ।
ਆ ਗਿਆ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ?
ਠੀਕ ਆ ਜੀ।
ਠੀਕ ਹੈ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ?
ਠੀਕ ਆ।
ਅੱਜ ਬਾਈ ਪੂਰਾ 1 ਘੰਟਾ ਲੱਗ ਗਿਆ ਘਰੇ ਆਉਣ ਤੇ ਪੈਦਲ ਯਾਤਰਾ ਕਰਕੇ। ਤੇ ਨਹੀਂ ਤਾਂ ਬਾਪੂ ਨੂੰ ਫੋਨ ਕਰ ਲੈਂਦਾ, ਪਰ ਤੁਹਾਨੂੰ ਪਤਾ ਪਿੰਡਾਂ ਵਾਲੇ ਬਾਪੂ ਹੱਥ ਨੇ ਜੇ ਨੈਟਵਰਕ ਤੋਂ ਥੋੜੇ ਬਾਹਰ ਹੋ ਜਾਂਦੇ ਹੈਗੇ, ਤਾਂ ਹੀ ਨਹੀਂ ਫੋਨ ਕੀਤਾ। ਤੇ ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।